ਮਹਲਾ ਪੰਜਵਾਂ ਗਾਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੋਗੰਧਾ ਪਰਸ ਮਾਨੁਖਿਆ ਦੇਹੰ ਮਲੀਣੰ। ਮਜਾ ਰੁੱਤਰ ਦੁਰਗੰਧਾ ਨਾਨਕ ਆਥ ਗਰਭੇਣ ਅਗਿਆਨਣੋ। ਪਰਮਾਣੂ ਪਰਯੰਤ ਆਕਾਸਹਿ ਦੀਪ ਲੋਅ ਸੇ ਖੰਡਣਹਿ। ਗਾਸ਼ੇਣ ਨੈਣ ਪਾਰੇਣ ਨਾਨਕ ਬਿਨਾ ਸਾਧੂ ਨ ਸਿਧਿਅਤੇ। ਜਾਣੋ ਸਤ ਹਵੰਤੋ ਮਰਣੋ ਦ੍ਰਿਸ਼ਟੇਣ ਮਿਥਿਆ। ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇਣ। ਮਾਇਆ ਚਿਤ ਪਰਮੇਣ ਇਸ਼ਟ ਮਿਤ੍ਰੇਖ ਬਾਂਧਵੈ। ਲਬਧਿਅੰ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ। ਮੈਂ ਲਾਗਰ ਸੰਗੇਣ ਨਿੰਮ ਬਿਰਖ ਸੇ ਚੰਦਨੈ। ਨਿਕਟ ਬਸੰਤੋ ਬਾਂਸੋ ਨਾਨਕ ਅਹੰ ਬੁੱਧ ਨ ਬੋਹਿਤੇ। ਗਾਥਾ ਗੁੰਫ ਗੋਪਾਲ। ਕਥੰ ਮਥੰ ਮਾਨ ਮਰਦਣੈ। ਹਤੰ ਪੰਚ ਸ਼ਤਰੇਣ ਨਾਨਕ ਹਰ ਬਾਣੀ ਪ੍ਰਹਾਰਣੈ। ਬਚਨ ਸਾਧ ਸੁਖ ਪੰਥਾ ਲਹੰਥਾ ਬੜ ਕਰਮਣੈ। ਰਹੰਤਾ ਜਨਮ ਮਰਨੇਨ ਰਮਣੰ ਨਾਨਕ ਹਰ ਕੀਰਤਨੈ। ਪਤਰ ਪੁਰ ਜੇਣ ਝੜੀਆਂ ਨਹ ਜੜੀਆਂ ਪੀੜ ਸੰਪਤਾ। ਨਾਮ ਬਿਹੂਣ ਬੇਖਮਤਾ ਨਾਨਕ ਬਹੰਤਾ ਜੋਨ ਬਾਸਰੋ ਰੈਣੀ। ਭਾਵਨੀ ਸਾਧ ਸੰਗੇਣ ਲਬੰਤੰ ਬੜ ਭਾਗਣੈ। ਹਰ ਨਾਮ ਗੁਣ ਰਵਣੰ ਨਾਨਕ ਸੰਸਾਰ ਸਾਗਰ ਨ ਬਿਆਪਣੈ। ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨੈ। ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗ ਮੈ। ਸੋ ਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਣੈ। ਹਰ ਚਰਨ ਕਮਲ ਧਿਆਨੰ ਨਾਨਕ ਕੁਲ ਸਮੂਹ ਉਦਾਰਣੈ। ਸੁੰਦਰ ਮੰਦਰ ਸੈਣੈ ਜੇਣ ਮਧਿ ਹਰ ਕੀਰਤਨੈ। ਮੁਕਤੇ ਰਮਣ ਗੋਬਿੰਦੈ ਨਾਨਕ ਲਬਧਿਅੰ ਬੜ ਭਾਗਣੈ। ਹਰ ਲਬਧੋ ਮਿੱਤਰ ਸੁਮਿੱਤੋ ਬਿਦਾਰਨ ਕਦੇ ਨ ਚਿੱਤੋ। ਜਾ ਕਾ ਅਸਲ ਤੋਲ ਅਮਿੱਤੋ ਸੋਈ ਨਾਨਕ ਸਖਾ ਜੀ ਸੰਗ ਕਿਤੋ। ਅਪਜਸੰਗ ਮਿਟੰਤ ਸਤ ਪੁੱਤਰ ਸਿਮਰਤਬੇ ਹਿਰਦੈ ਗੁਰ ਮੰਤਰਣੈ। ਪ੍ਰੀਤਮ ਭਗਵਾਨ ਅਚੁੱਤ, ਨਾਨਕ ਸੰਸਾਰ ਸਾਗਰ ਤਾਰਣੈ। ਮਰਣੰ ਬਿਸਰਣੰ ਗੋਬਿੰਦੈ, ਜੀਵਨੰ ਹਰ ਨਾਮ ਧਿਆਵਣੈ। ਲਵਣੰ ਸਾਧ ਸੰਗੇਣ, ਨਾਨਕ ਹਰ ਪੂਰਬਾ ਲਿਖਣੈ। ਦਸਨ ਬਿਹੂਨ ਭਯੰਗੰ ਮੰਤਰੰ ਗਾਰੁੜੀ ਨਿਵਾਰੰ। ਬਿਆਦ ਉਪਾੜਨ ਸੰਤੰ, ਨਾਨਕ ਲਬਧ ਕਰਮਣੈ। ਜਥ ਕਥ ਰਮਣੰ ਸਰਣੰ ਸਰਬਤਰ ਜੀਅਣੈ। ਤਤ ਲਗਣੰ ਪ੍ਰੇਮ ਨਾਨਕ ਪ੍ਰਸਾਦੰ ਗੁਰ ਦਰਸ਼ਨੈ। ਚਰਨਾਰ ਬਿੰਦ ਮਨ ਵਿਦਿਅੰ ਸਿਧਿਅੰ ਸਰਬ ਕੁਸਲਣੈ। ਗਾਥਾ ਗਾਵੰਤ ਨਾਨਕ ਭਵਿਅੰ ਪਰਾ ਪੂਰਬਣੈ। ਸੁਭ ਬਚਨ ਰਮਣੰ ਗਵਣੰ ਸਾਧ ਸੰਗੇਣ ਉਦਰਣੈ। ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨ ਲਭਯਤੇ। ਵੇਦ ਪੁਰਾਨ ਸ਼ਾਸਤਰ ਵਿਚਾਰੰ ਏਕੰਕਾਰ ਨਾਮ ਉਰ ਧਾਰੰ। ਕੁਲ ਸਮੂਹ ਸਗਲ ਉਧਾਰੰ, ਬੜ ਭਾਗੀ ਨਾਨਕ ਕੋ ਤਾਰੰ। ਸਿਮਰਣੰ ਗੋਬਿੰਦ ਨਾਮੰ ਉਦਰਣੰ ਕੁਲ ਸਮੂਹਣੈ। ਲਵਧਿਅੰ ਸਾਧ ਸੰਗੇਣ ਨਾਨਕ ਬੜ ਭਾਗੀ ਭੇਟੰਤ ਦਰਸ਼ਨੈ। ਸਰਬ ਦੋਖ ਪ੍ਰੰ ਤਿਆਗੀ ਸਰਬ ਧਰਮ ਦ੍ਰਿੜਤਣੈ। ਲਬਧੇਣ ਸਾਧ ਸੰਗੇਣ ਨਾਨਕ ਮਸਤਕ ਲਿਖਿਅਣੈ। ਹੋਇਓ ਹੈ ਹਵੰਤੋ ਹਰਨ ਭਰਨ ਸੰਪੂਰਣ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੰ। ਸੋ ਖੇਣ ਬੈਣ ਰਤਨੰ ਰਚਨੰ ਕੁਸੰਭ ਰੰਗਣੈ। ਰੋਗ ਸੋਗ ਬਿਯੋਗੰ ਨਾਨਕ ਸੁਖ ਨ ਸੁਪਣੈ। ਸੋ ਖੇਣ ਬੈਣ ਰਤਨੰ ਰਚਨੰ ਕੁਸੰਭ ਰੰਗਣੈ। ਰੋਗ ਸੋਗ ਬਿਯੋਗੰ ਨਾਨਕ ਸੁਖ ਨ ਸੁਪਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।